ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਸਿੰਘ ਮਾਨ, ਵਿਪੱਖ ਦੇ ਨੇਤਾ ਅਤੇ ਸਾਬਕਾ ਦਿੱਲੀ ਮੁੱਖ ਮੰਤਰੀ ਆਤਿਸ਼ੀ, ਮਸ਼ਹੂਰ ਕ੍ਰਿਕਟਰ ਅਤੇ ਆਮ ਆਦਮੀ ਪਾਰਟੀ ਆਪ ਦੇ ਸੰਸਦ ਮੈਂਬਰ ਹਰਭਜਨ ਸਿੰਘ, ਸੀਨੀਅਰ ਆਪ ਨੇਤਾ ਮਨੀਸ਼ ਸਿਸੋਦੀਆ ਅਤੇ ਪੰਜਾਬ ਆਪ ਦੇ ਪ੍ਰਧਾਨ ਅਮਨ ਅਰੋੜਾ ਨੇ Ludhiana West ਵਿਧਾਨ ਸਭਾ ਹਲਕੇ ਵਿੱਚ ਆਪ ਉਮੀਦਵਾਰ Sanjeev Arora ਦੇ ਹੱਕ ਵਿੱਚ ਜ਼ੋਰਦਾਰ ਚੋਣ ਪ੍ਰਚਾਰ ਕੀਤਾ। ਇਹਨਾਂ ਨੇ ਵਾਰਡ ਨੰਬਰ 58, 53 ਤੇ 73 ਵਿੱਚ ਵਿਸ਼ਾਲ ਜਨ ਸਭਾਵਾਂ ਨੂੰ ਸੰਬੋਧਨ ਕਰਦੇ ਹੋਏ ਲੋਕਾਂ ਨੂੰ 19 ਜੂਨ ਨੂੰ ਝਾੜੂ ਚਿੰਨ੍ਹ ਤੇ ਵੋਟ ਪਾਉਣ ਦੀ ਅਪੀਲ ਕੀਤੀ।
ਮੁੱਖ ਮੰਤਰੀ ਮਾਨ ਨੇ ਸਿਹਤ ਕਾਰਨਾਂ ਕਰਕੇ ਵਰਚੁਅਲ ਰੂਪ ਵਿੱਚ ਸਭਾਵਾਂ ਨੂੰ ਸੰਬੋਧਨ ਕੀਤਾ ਅਤੇ ਸੋਮਵਾਰ ਨੂੰ ਜ਼ਮੀਨੀ ਮੁਹਿੰਮ ਵਿੱਚ ਸ਼ਾਮਲ ਹੋਣ ਦਾ ਵਾਅਦਾ ਕੀਤਾ। ਉਹਨਾਂ ਨੇ ਕਿਹਾ ਕਿ ਅਸੀਂ ਧਰਮ ਦੀ ਨਹੀਂ, ਕੰਮ ਦੀ ਰਾਜਨੀਤੀ ਕਰਦੇ ਹਾਂ। ਸਾਫ਼ ਪੀਣ ਵਾਲਾ ਪਾਣੀ, ਖੇਤੀ ਲਈ ਨਹਿਰਾਂ ਦਾ ਪਾਣੀ ਜਾਂ ਪਿੰਡਾਂ ਦੇ ਪੋਖਰਾਂ ਦੀ ਸਫਾਈ, ਸਾਡਾ ਧਿਆਨ ਉਹਨਾਂ ਸਮੱਸਿਆਵਾਂ ਦੇ ਹੱਲ ਤੇ ਹੈ ਜੋ ਪਿਛਲੇ 70 ਸਾਲਾਂ ਤੋਂ ਅਣਸੁਲਝੀਆਂ ਹਨ।
ਮਾਨ ਨੇ Sanjeev Arora ਦੀ ਭਲਾਈ ਅਤੇ ਜਨ ਸੇਵਾ ਪ੍ਰਤੀ ਸਮਰਪਣ ਦੀ ਸਿਫਾਰਸ਼ ਕੀਤੀ। ਉਹਨਾਂ ਦੀ ਰਾਜ ਸਭਾ ਮੈਂਬਰ ਵਜੋਂ ਭੂਮਿਕਾ ਦੀ ਸਾਰਥਕਤਾ ਨੂੰ ਉਜਾਗਰ ਕੀਤਾ। ਉਹਨਾਂ ਨੇ ਵਾਅਦਾ ਕੀਤਾ ਕਿ ਅਰੋੜਾ ਦੀ ਜਿੱਤ ਨਾਲ Ludhiana West ਵਿੱਚ ਵਿਕਾਸ ਦੀ ਨਵੀਂ ਲਹਿਰ ਆਵੇਗੀ ਅਤੇ ਉਹਨਾਂ ਨੂੰ ਮੰਤਰੀ ਬਣਾਇਆ ਜਾਵੇਗਾ।
ਆਤਿਸ਼ੀ ਨੇ ਵੋਟਰਾਂ ਨੂੰ ਸੋਚ ਵਿਚਾਰ ਕਰਕੇ ਵੋਟ ਪਾਉਣ ਦੀ ਅਪੀਲ ਕੀਤੀ। ਉਹਨਾਂ ਨੇ ਕਿਹਾ ਕਿ ਚੋਣਾਂ ਦੇ ਸਮੇਂ ਕਈ ਝੂਠੇ ਵਾਅਦੇ ਕੀਤੇ ਜਾਂਦੇ ਹਨ, ਪਰ ਇੱਕ ਵਾਰੀ ਵੋਟ ਪੈਣ ਤੋਂ ਬਾਅਦ ਉਸ ਨੂੰ ਬਦਲਿਆ ਨਹੀਂ ਜਾ ਸਕਦਾ। ਉਹਨਾਂ ਨੇ Sanjeev Arora ਦੀ ਦਿਆਲਤਾ ਅਤੇ ਮਿਹਨਤ ਦੀ ਸਿਫਾਰਸ਼ ਕੀਤੀ। tehelkatv ਲਈ ਲੁਧਿਆਣਾ ਤੋਂ ਅਮਰੀਕ ਸਿੰਘ ਪ੍ਰਿੰਸ ਦੀ ਰਿਪੋਰਟ।
ਪਾਰਟੀ ਸਰਕਾਰ ਹੈ, ਆਮ ਆਦਮੀ ਪਾਰਟੀ ਦਾ ਐਮਐਲਏ ਬਣਾਉਣ ਜਾ ਰਹੇ ਹੋ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਆਪ ਸਭ ਦਾ ਧੰਨਵਾਦ ਕਰਦਾ ਤੇ ਬੇਨਤੀ ਕਰਦਾ ਕਿ 19 ਤਰੀਕ ਨੂੰ ਇੱਕ ਇੱਕ ਵੋਟ ਜਿਹੜੀ ਹੈ ਝਾੜੂ ਦੇ ਨਿਸ਼ਾਨ ਤੇ, ਤੇ ਇੱਕ ਨੰਬਰ ਜਿਹੜਾ ਨਿਸ਼ਾਨ ਹੈ ਝਾੜੂ ਦਾ, Sanjeev Arora ਜੀ ਨੂੰ ਆਪਾਂ ਐਮਐਲਏ ਬਣਾਉਣਾ ਤੇ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਉਹ ਅਨਾਉਂਸ ਕਰਕੇ ਗਏ ਨੇ ਕਿ ਤੁਸੀਂ ਐਮਐਲਏ ਬਣਾਓ, 25 ਤਰੀਕ ਨੂੰ ਮੈਂ ਉਹਨਾਂ ਨੂੰ ਮੰਤਰੀ ਬਣਾਵਾਂਗਾ। ਸੋ ਬਹੁਤ ਬਹੁਤ ਮੁਬਾਰਕਬਾਦ ਹੈ ਲੁਧਿਆਣਾ ਵਾਸੀਆਂ ਨੂੰ। ਘੁੰਮਣ ਸਾਹਿਬ, ਸਾਡੇ ਚੇਅਰਮੈਨ ਸਾਹਿਬਾਨ, ਕੌਂਸਲਰ ਸਾਹਿਬਾਨ, ਸਾਡੇ ਸੰਨੀ ਜੀ, ਸੋ ਸਾਹਮਣੇ ਬੈਠੀਆਂ ਹੋਈਆਂ ਭੈਣਾਂ, ਮਾਤਾਵਾਂ, ਵੀਰੋ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਵੀ ਨਹੀਂ ਬੋਲਦੇ ਯਾਰ, ਬੜਾ ਦੁੱਖ ਲੱਗਦਾ ਕਿਸੇ ਵੇਲੇ। ਦੁਬਾਰਾ ਫਤਿਹ ਦੀ ਸਾਂਝ ਪਾਵਾਂਗੇ, ਉੱਚੀ ਆਵਾਜ਼ 'ਚ ਫਤਿਹ ਦੀ ਆਵਾਜ਼ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਆਪਣੇ ਆਪ ਨੂੰ ਵੀ ਮਜ਼ਾ ਆਉਂਦਾ ਕਿ ਗੁਰੂ ਸਾਹਿਬ ਨਾਮ ਲਿਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਸਾਰਿਆਂ ਨੇ ਕਾਫੀ ਲੰਬੇ ਸਮੇਂ ਤੋਂ ਸਾਡੇ ਪ੍ਰਧਾਨ ਜੀ ਅਮਨ ਅਰੋੜਾ ਜੀ ਦਾ ਔਰ ਨਾਲੇ ਥੋੜੀ ਦੇਰ ਚ ਗੈਸਟ ਆ ਰਹੇ, ਸਾਡੇ ਮੇਨ ਮੁੱਖ ਮਹਿਮਾਨ, ਉਹ ਵੀ ਪਹੁੰਚਣ ਵਾਲੇ ਨੇ। ਸੋ ਆਪ ਸਭ ਦਾ ਧੰਨਵਾਦ। ਆਪਾਂ ਜਾਣਦੇ ਹੀ ਆ Sanjeev Arora ਜੀ ਨੂੰ, ਜੋ ਪਹਿਲਾਂ ਰਾਜ ਸਭਾ ਮੈਂਬਰ, ਜਿਨ੍ਹਾਂ ਨੇ ਰਾਜ ਸਭਾ ਮੈਂਬਰ ਹੁੰਦੇ ਹੋਏ ਪੂਰੇ ਪੰਜਾਬ ਦੀ ਸੇਵਾ ਕੀਤੀ, ਲੁਧਿਆਣੇ ਸ਼ਹਿਰ ਦੇ ਬਹੁਤ ਵੱਡੇ ਵੱਡੇ ਕੰਮ, ਫੋਕਲ ਪੁਆਇੰਟ ਦੀਆਂ ਸੜਕਾਂ ਤੋਂ ਲੈ ਕੇ ਸਿਵਲ ਹਸਪਤਾਲ 'ਚ ਸੁੰਦਰੀਕਰਨ ਔਰ ਲੁਧਿਆਣੇ ਸ਼ਹਿਰ ਵਾਸੀਆਂ ਨੂੰ ਜੋ ਏਅਰਪੋਰਟ ਮਿਲਣ ਜਾ ਰਿਹਾ, ਉਹਦੇ ਵਿੱਚ ਬਹੁਤ ਵੱਡਾ ਯੋਗਦਾਨ, ਸਾਰੇ ਸ਼ਹਿਰ ਦੇ ਵਿਕਾਸ ਦਾ ਬਹੁਤ ਵੱਡਾ ਯੋਗਦਾਨ। ਤੇ ਜਦੋਂ ਸਾਡਾ ਭਰਾ ਗੁਰਪ੍ਰੀਤ ਗੋਗੀ ਸਾਡੇ ਵਿਚਕਾਰ ਨਹੀਂ ਰਿਹਾ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਉਹਨਾਂ ਨੂੰ ਹਲਕਾ ਵੈਸਟ ਦਾ ਉਮੀਦਵਾਰ ਐਲਾਨਿਆ, ਤਕਰੀਬਨ 3 ਮਹੀਨੇ ਹੋ ਗਏ। 3 ਮਹੀਨੇ ਤੋਂ ਕੰਟੀਨਿਊ Sanjeev Arora ਜੀ ਨੇ ਕੱਲੀ ਕੱਲੀ ਗਲੀ 'ਚ, ਕੱਲੇ ਕੱਲੇ ਵਾਰਡ ਵਿੱਚ ਜਾ ਕੇ ਸਾਰੇ ਵਾਰਡ ਇੰਚਾਰਜਾਂ ਨੂੰ, ਕੌਂਸਲਰ ਸਾਹਿਬਾਨਾਂ ਨੂੰ, ਗਲਾਡਾ ਲੁਧਿਆਣੇ ਦਾ ਮਹਿਕਮਾ ਤੇ ਤਕਰੀਬਨ 50 ਕਰੋੜ ਰੁਪਈਆ ਮੇਰੇ ਡਿਪਾਰਟਮੈਂਟ ਚੋਂ ਲੈ ਕੇ ਉਹ ਵੀ ਆਪਣੇ ਹਲਕਾ ਵੈਸਟ ਦੇ ਵਿੱਚ ਲਾਇਆ। ਸੋ ਕਹਿਣ ਦਾ ਮਤਲਬ ਉਹਨਾਂ ਨੂੰ ਸ਼ੌਂਕ ਹੈ ਕੰਮ ਕਰਵਾਉਣ ਦਾ, ਸ਼ੌਂਕ ਦੇ ਨਾਲ ਨਾਲ ਨਿਮਰਤਾ ਹੀ, ਪਿਆਰ ਹੈ, ਹਸਮੁਖ ਚਿਹਰਾ ਤੇ ਦੂਜੇ ਪਾਸੇ ਹੰਕਾਰ ਹੈ। ਸਾਡੇ ਜਿੰਨੇ ਵੀ ਤੁਸੀਂ ਸੁਣਿਆ ਹੋਣਾ, ਜਿੰਨੇ ਸਾਡੇ ਬੁਲਾਰੇ ਬੋਲ ਕੇ ਗਏ, ਇਹਨਾਂ ਦੀ ਆਵਾਜ਼ 'ਚ ਮਿਠਾਸ, ਜਿਹੜੇ ਦੁਬਾਰਾ ਪ੍ਰਧਾਨ ਜੀ ਬੋਲਣਗੇ ਉਹਨਾਂ ਦੀ ਵੀ ਆਵਾਜ਼, ਉਹਨਾਂ ਦੀ ਵੀ ਮਿਠਾਸ ਸਾਰਾ ਪੰਜਾਬ ਜਾਣਦਾ। ਤੇ ਦੂਜੀਆਂ ਪਾਰਟੀਆਂ ਦੇ ਬੁਲਾਰੇ ਜਦੋਂ ਵੀ ਬੋਲਦੇ ਨੇ, ਉਹਨਾਂ ਨੇ ਕੂੜ ਕਬਾੜ ਹੀ ਬੋਲਣਾ ਹੁੰਦਾ, ਪੂਰੇ ਹੰਕਾਰ ਭਰੇ ਬੋਲਣਾ ਹੁੰਦਾ। ਉਹਨਾਂ ਕੋਈ ਬਰਦਾਸ਼ਤ ਹੀ ਨਹੀਂ ਹੋ ਰਿਹਾ ਕਿ ਆਮ ਘਰਾਂ ਦੇ ਮੁੰਡੇ ਐਮਐਲਏ ਬਣ ਗਏ, ਆਮ ਘਰਾਂ ਦੇ ਮੁੰਡੇ ਚੇਅਰਮੈਨ ਬਣ ਗਏ, ਆਮ ਘਰ ਦਾ ਮੁੰਡਾ ਮੁੱਖ ਮੰਤਰੀ ਬਣ ਗਿਆ। ਸੋ ਇਹਨਾਂ ਕੋਲ ਇਹ ਚੀਜ਼ਾਂ ਬਰਦਾਸ਼ਤ ਹੀ ਨਹੀਂ ਹੋ ਰਹੀਆਂ। ਪਤਾ ਨਹੀਂ 3 ਸਾਲ, 3.25 ਸਾਲ ਇਹ ਕਿਵੇਂ ਕੱਢ ਗਏ। ਸੋ ਨਹੀਂ ਤਾਂ ਜਿਵੇਂ ਜਦੋਂ ਜਦੋਂ ਬੰਦਾ ਜ਼ਿਆਦਾ ਕਿਸੇ ਤੋਂ ਸੜਦਾ ਹੁੰਦਾ ਤੇ ਹੋ ਸਕਦਾ ਅਟੈਕ ਨੂੰ ਆ ਜਾਂਦਾ, ਕਾਫੀਆਂ ਨੂੰ ਤੇ ਇਹਨਾਂ ਨੂੰ ਆ ਵੀ ਆਉਣ ਵਾਲਾ ਹੀ ਹੈ। ਇਸ ਇਲੈਕਸ਼ਨ ਦੀ ਜਿੱਤ ਤੋਂ ਬਾਅਦ ਇਹਨਾਂ ਦਾ ਜਿਹੜਾ ਹਾਲ ਹੋਣਾ ਆਪਾਂ ਸਾਰਿਆਂ ਨੇ ਦੇਖਣਾ।
ਅੰਮ੍ਰਿਤਸਰ, ਮੇਰੇ ਵੀਰ ਕਰਮਵੀਰ ਘੁੰਮਣ ਜੀ ਐਮਐਲਏ ਸਾਹਿਬ, ਮੇਰੇ ਵੀਰ ਦਿਨੇਸ਼ ਚੱਢਾ ਜੀ, ਸਾਰੇ ਹੀ ਸਾਥੀ ਜੋ ਸਟੇਜ ਉੱਤੇ ਵਿਰਾਜਮਾਨ ਨੇ ਔਰ ਜਿਨ੍ਹਾਂ ਨੇ ਅੱਜ ਇਹ ਰੈਲੀ ਦਾ ਆਯੋਜਨ ਕੀਤਾ, ਮੇਰੇ ਵੀਰ ਐਮਸੀ ਸਨੀ ਮਾਸਟਰ ਜੀ, ਸਾਰੇ ਸਤਿਕਾਰਯੋਗ ਸਾਥੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਪਿਆਰ ਭਰਿਆ ਭਰਿਆ ਤੁਹਾਨੂੰ ਸਾਰਿਆਂ ਨੂੰ ਸਜਦਾ ਕਰਦਾ ਮੈਂ। ਮੇਰੇ ਵੀਰੋ, ਮੇਰੇ ਤੋਂ ਪਹਿਲਾਂ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੇ ਬੜੇ ਵਿਸਤਾਰ ਦੇ ਵਿੱਚ ਗੱਲ ਕੀਤੀ ਹੈ ਇਸ ਚੋਣ ਦੇ ਬਾਰੇ, ਜਿਸ ਦੇ ਵਿੱਚ ਸ਼੍ਰੀ Sanjeev Arora ਜੀ ਨੂੰ ਆਮ ਆਦਮੀ ਪਾਰਟੀ ਨੂੰ ਕੇਜਰੀਵਾਲ ਸਾਹਿਬ ਨੇ ਔਰ ਮਾਨ ਸਾਹਿਬ ਨੇ ਮੈਦਾਨ ਦੇ ਵਿੱਚ ਉਤਾਰਿਆ ਹੈ। ਮੈਂ ਸਮਝਦਾ ਕਿ ਇਹ ਜਿਹੜੀ ਚੋਣ ਹੈ, ਇਹ ਕੋਈ ਆਮ ਚੋਣ ਨਹੀਂ, ਕਿਉਂਕਿ ਇਸ ਚੋਣ ਦੇ ਜ਼ਰੀਏ ਲੁਧਿਆਣਾ, ਜੋ ਕਿ ਦਿਲ ਹੈ ਪੂਰੇ ਪੰਜਾਬ ਦਾ, ਉਹਨੇ ਇੱਕ ਬਹੁਤ ਵੱਡਾ ਸੁਨੇਹਾ ਜਿਹੜਾ ਉਹ ਪੂਰੇ ਪੰਜਾਬ ਦੇ ਵਿੱਚ ਦੇਣਾ ਹੈ।
ਮੈਂ ਨਿੱਜੀ ਤੌਰ ਤੇ ਇਹ ਮੰਨ ਕੇ ਚੱਲਦਾ ਕਿ ਰਾਜਨੀਤੀ ਦੇ ਵਿੱਚ ਕੰਮ ਪਿਆਰਾ ਹੁੰਦਾ, ਚੰਮ ਨਹੀਂ ਪਿਆਰਾ ਹੁੰਦਾ। ਔਰ ਕੰਮ ਕਰਾਉਣ ਦੀ ਜਦੋਂ ਗੱਲ ਆਈਏ ਕਰੀਏ ਤੇ ਉਹਦੇ ਲਈ ਹੋਰ ਕੁਝ ਨਾ ਵੀ ਸਹੀ, ਮੈਂ ਸਮਝਦਾ ਕਿ ਲੁਧਿਆਣੇ ਵੈਸਟ ਦੇ ਲੋਕਾਂ ਨੂੰ ਉਹਨਾਂ ਨੂੰ ਕੀ ਸੂਟ ਕਰਦਾ, ਕਿਉਂਕਿ ਇਹਨਾਂ ਚੋਣਾਂ ਦੇ ਵਿੱਚ ਅਸੀਂ ਲੋਕਾਂ ਨੇ, ਬਾਕੀ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੇ, ਸਾਰੇ ਉਮੀਦਵਾਰਾਂ ਨੇ ਤੁਹਾਡੀ ਕਚਹਿਰੀ ਦੇ ਵਿੱਚ ਆਉਣਾ ਹੈ, ਆਉਣ ਦਾ ਹੱਕ ਹੈ, ਫਰਜ਼ ਹੈ ਉਹਨਾਂ ਦੇ, ਸਾਰਿਆਂ ਨੇ ਆਪੋ ਆਪਣੀ ਗੱਲ ਕਰਨੀ ਹੈ। ਪਰ ਮੈਂ ਸਮਝਦਾ ਕਿ ਅੱਜ Ludhiana West ਦੇ ਲੋਕਾਂ ਨੂੰ ਇਹ ਸੋਚਣ ਔਰ ਸਮਝਣ ਦੀ ਲੋੜ ਹੈ ਕਿ ਉਹਨਾਂ ਨੂੰ ਆਉਣ ਵਾਲੇ 1.75 ਸਾਲ ਦੇ ਲਈ ਕੀ ਚਾਹੀਦਾ ਹੈ। ਇਕੱਲੇ 1.75 ਸਾਲ ਦੀ ਗੱਲ ਨਹੀਂ, ਉਸ ਤੋਂ ਅੱਗੇ ਵੀ ਲੁਧਿਆਣਾ ਦੇ ਵਿੱਚ ਕਿਹੋ ਜਿਹੀ ਰਾਜਨੀਤੀ ਦੀ ਪਿਰਤ ਪਾਉਣੀ ਹੈ, ਇਹ ਮੇਰੇ ਵੀਰੋ ਤੁਸੀਂ ਡਿਸਾਈਡ ਕਰਨਾ ਹੈ। ਜਦੋਂ ਇਹੋ ਜਿਹੀ ਇਲੈਕਸ਼ਨ ਹੋਵੇ ਔਰ ਖਾਸ ਤੌਰ ਤੇ ਬਾਈ ਇਲੈਕਸ਼ਨ, ਅੱਜ ਵੱਡੇ ਵੀਰ ਗੋਗੀ ਜੀ ਆਪਣੇ ਵਿੱਚੋਂ ਚਲੇ ਗਏ, ਜਿਨ੍ਹਾਂ ਦੀ ਵਜ੍ਹਾ ਕਰਕੇ ਇਹ ਇਲੈਕਸ਼ਨ ਦਰਪੇਸ਼ ਆਈ, ਤੇ ਹੁਣ ਲੋੜ ਹੈ ਕਿ ਸਾਡੇ ਵਰਗੇ ਲੋਕਾਂ ਦੀਆਂ ਗੱਲਾਂ ਦੇ ਵਿੱਚ ਨਾ ਆ ਕੇ ਜਾਂ ਕਿਸੇ ਹੋਰ ਪਾਰਟੀ ਦੀਆਂ ਗੱਲਾਂ ਦੇ ਵਿੱਚ ਨਾ ਆ ਕੇ ਫੈਸਲਾ ਇਹ ਕਰਨਾ ਹੈ, ਤੁਲਨਾ ਇਸ ਗੱਲ ਦੀ ਕਰਨੀ ਹੈ ਕਿ ਕਿਹੜੀ ਸਰਕਾਰ, ਮੌਜੂਦਾ ਭਗਵੰਤ ਮਾਨ ਜੀ 3 ਸਾਲਾਂ ਦੀ ਸਰਕਾਰ ਜਾਂ ਪਿਛਲੇ ਲੰਮਾ ਸਮਾਂ ਕਾਂਗਰਸ ਔਰ ਅਕਾਲੀ।
ਵਾਹਿਗੁਰੂ ਜੀ ਕੀ ਫਤਿਹ। ਆਤਿਸ਼ੀ ਜੀ, ਜਿਹੜੇ ਕਿ ਦਿੱਲੀ ਦੇ ਮੁੱਖ ਮੰਤਰੀ ਰਹਿ ਚੁੱਕੇ, ਮੇਰਾ ਭਰਾ, ਮੇਰਾ ਕੁਲੀਗ, ਮੇਰਾ ਪਾਰਲੀਮੈਂਟ 'ਚ ਦੋਸਤ, ਵੈਸੇ ਵੀ ਦੋਸਤ ਹਰਭਜਨ ਸਿੰਘ। ਤੇ ਹਰਭਜਨ ਸਿੰਘ ਇਹੋ ਜਿਹੀ ਸ਼ਖਸੀਅਤ ਹੈ ਜੀ ਜਿਹਨੇ ਸਾਡੇ ਮੁਲਕ ਦਾ ਨਾਮ ਰੌਸ਼ਨ ਕੀਤਾ ਪੂਰੀ ਦੁਨੀਆ 'ਚ। ਇਹਦੇ ਲਈ ਜ਼ੋਰ ਦੀ ਤਾਲੀਆਂ ਮਾਰ ਦਿਓ ਇੱਕ ਵਾਰੀ। ਚੱਬੇਵਾਲ ਜੀ ਐਮਪੀ ਸਾਹਿਬ, ਸਾਡੇ ਮਿਨਿਸਟਰ ਸਾਹਿਬਾਨ ਮੁੰਡੀਆਂ ਸਾਹਿਬ, ਸਾਡੇ ਐਮਐਲਏ ਸਾਹਿਬਾਨ ਬੈਠੇ ਆ, ਸਾਡਾ ਕਾਉਂਸਲਰ ਸਨੀ ਮਾਸਟਰ, ਸਾਡੀ ਫੈਮਿਲੀ ਦੇ ਨਵੇਂ ਸਰਦਾਰੀ ਲਾਲ ਕਪੂਰ ਜੀ ਦੇ ਪੋਤੇ ਸੁਨੀਲ ਕਪੂਰ ਜੀ, ਸਿੰਮੀ ਪ੍ਰਸ਼ਾਂਤ ਜੀ, ਹੋਰ ਸਾਰੇ ਸਾਡੇ ਪਾਰਟੀ ਦੇ ਆਗੂ। ਮੈਨੂੰ ਪਤਾ ਹੈ ਵੈਸੇ ਤਾਂ ਪ੍ਰੋਟੋਕਾਲ ਵੀ ਨਹੀਂ ਬਣਦਾ ਜਦੋਂ ਮੁੱਖ ਮੰਤਰੀ ਜੀ ਬੋਲ ਚੁੱਕੇ ਹੋਣ ਮੇਰਾ ਬੋਲਣਾ, ਪਰ ਇਹ ਇਲੈਕਸ਼ਨ ਦੀਆਂ ਮੀਟਿੰਗਾਂ ਇੰਨੀਆਂ ਚੱਲ ਰਹੀਆਂ, ਮੈਂ ਮਾਫੀ ਮੰਗਦਾ ਕਿ ਅਸੀਂ ਲੇਟ ਹੋ ਗਏ। ਮੈਂ ਸਿਰਫ ਤੁਹਾਨੂੰ 5 ਮਿੰਟ ਲਵਾਂਗਾ, ਇਹ ਕਹੂੰਗਾ ਕਿ 3 ਸਾਲ ਪਹਿਲਾਂ ਜਦੋਂ ਮੈਂ ਮੈਂਬਰ ਪਾਰਲੀਮੈਂਟ ਬਣਿਆ, ਮੈਨੂੰ ਸਨਮਾਨ ਬਖਸ਼ਿਆ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਸਾਹਿਬ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ। ਮੈਂ ਤੁਹਾਡੇ ਕੋਲ ਵੋਟਾਂ ਨਹੀਂ ਮੰਗਣ ਆਇਆ ਸੀ, ਮੈਂ ਤੁਹਾਨੂੰ ਕੋਈ ਵਾਅਦਾ ਨਹੀਂ ਕੀਤਾ ਸੀ, ਕਿਉਂਕਿ ਵੋਟਾਂ ਦੀ ਲੋੜ ਨਹੀਂ ਹੁੰਦੀ ਰਾਜ ਸਭਾ ਦੇ ਐਮਪੀ ਨੂੰ। ਪਰ 3 ਸਾਲ ਮੈਂ ਤੁਹਾਡੇ ਕੰਮ ਲੁਧਿਆਣੇ ਦੇ, ਸੂਬੇ ਦੇ, ਜੋ ਮੈਂ ਕਰ ਸਕਦਾ ਸੀ ਐਜ਼ ਰਾਜ ਸਭਾ ਐਮਪੀ ਕੀਤੇ ਔਰ ਸ਼ੌਕ ਨਾਲ ਕੀਤੇ।
ਮੇਰੇ ਹੋਰ ਵੱਡੇ ਭਾਈ ਸਾਹਿਬ, ਬਹੁਤ ਐਮਐਲਏ ਸਾਹਿਬਾਨ ਇੱਥੇ ਬੈਠੇ ਆ ਔਰ ਸਭ ਤੋਂ ਜ਼ਰੂਰੀ ਤੁਸੀਂ ਜਿਹੜਾ ਆਏ ਹੋ ਚੱਲ ਕੇ, ਬਹੁਤ ਬਹੁਤ ਤੁਹਾਡਾ ਸਵਾਗਤ ਆ, ਬਹੁਤ ਬਹੁਤ ਤੁਹਾਡਾ ਸ਼ੁਕਰੀਆ ਕਿ ਤੁਸੀਂ ਇੰਨੀ ਸੰਖਿਆ ਦੇ ਵਿੱਚ ਇਕੱਠੇ ਹੋਏ ਹੋ, ਪਾਰਟੀ ਦੇ ਨਾਲ ਜੁੜੇ ਹੋ ਔਰ ਪਾਰਟੀ ਨੂੰ ਸਪੋਰਟ ਕਰ ਰਹੇ ਹੋ। ਹੁਣੇ ਹੁਣੇ ਸੀਐਮ ਸਾਹਿਬ ਨੇ ਤੁਹਾਨੂੰ ਸਾਰਿਆਂ ਨੂੰ ਸੰਬੋਧਿਤ ਕੀਤਾ ਔਰ ਦੱਸਿਆ ਕਿ ਕੀ ਕੀ ਕੰਮ ਹੋਏ ਆ ਤੇ ਕੀ ਕੀ ਕੰਮ ਹੋਣੇ ਆ। ਪਹਿਲਾਂ ਦੀਆਂ ਪਾਰਟੀਆਂ ਕੀ ਕੰਮ ਕਰਦੀਆਂ ਰਹੀਆਂ। ਪੰਜਾਬ 'ਚ ਤੁਸੀਂ ਵੀ ਰਹਿ ਰਹੇ ਸੀਗੇ, ਪੰਜਾਬ 'ਚ ਅਸੀਂ ਵੀ ਰਹਿ ਰਹੇ ਹਾਂ, ਅਸੀਂ ਵੀ ਜਾਣਦੇ ਹਾਂ, ਤੁਸੀਂ ਵੀ ਜਾਣਦੇ ਹੋ, ਤੁਸੀਂ ਖੈਰ ਜ਼ਿਆਦਾ ਜਾਣਦੇ ਹੋ। ਤੇ ਹੁਣ ਬਦਲਾਵ ਦੀ ਵਾਰੀ ਆ। ਜੇ ਬਦਲਾਵ ਤੁਸੀਂ ਲਿਆਂਦਾ ਔਰ ਦੇਖੋ ਜਿਹੜੀ ਸਰਕਾਰ ਉਹਦਾ ਐਮਐਲਏ ਹੋਵੇ ਤਾਂ ਉਹਦਾ ਖੇਤਰ ਹਮੇਸ਼ਾ ਨਿਖਰਦਾ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਇੱਕ ਛੋਟਾ ਭਰਾ ਹੋਣ ਦੇ ਨਾਤੇ, ਤੁਹਾਡਾ ਆਪਣਾ ਹੋਣ ਦੇ ਨਾਤੇ ਇਹੀ ਕਹਾਂਗਾ ਕਿ 19 ਤਰੀਕ ਨੂੰ ਨੰਬਰ 1 ਦਾ ਬਟਨ ਦਬਾ ਕੇ Sanjeev Arora ਜੀ ਨੂੰ ਨੰਬਰ 1 ਜੇ ਬਣਾ ਦਿਓਗੇ ਤਾਂ ਤੁਹਾਡੇ 4 ਗੁਣਾ ਕੰਮ ਪੱਕੀ ਗੱਲ ਆ ਹੋ ਜਾਣਗੇ। ਨਹੀਂ ਹੋਣਗੇ ਤਾਂ ਮੈਨੂੰ ਫੜਿਓ, ਮੈਨੂੰ ਫੜਿਓ। ਸੀਐਮ ਸਾਹਿਬ ਨੇ ਹੁਣੇ ਐਲਾਨ ਕੀਤੇ ਆ ਕਿ ਉਹ ਤੁਹਾਡੇ ਵਿੱਚ ਰਹਿਣਗੇ ਤੇ ਸੀਐਮ ਸਾਹਿਬ ਹੁਣੇ ਹੁਣੇ ਇੰਨੀ ਦੇਣ ਦੇ ਕੇ ਗਏ ਆ ਜਲੰਧਰ ਸ਼ਹਿਰ ਨੂੰ, 76 ਕਰੋੜ ਰੁਪਈਆ ਦੇ ਕੇ ਗਏ ਆ ਬਲਟਨ ਪਾਰਕ ਨੂੰ ਨਵਾਂ ਕਰਨ ਦੇ ਲਈ। ਤੇ ਜੇ ਬਲਟਨ ਪਾਰਕ ਬਣ ਸਕਦਾ ਆ, ਇੱਥੇ ਲਈ ਲੁਧਿਆਣੇ ਲਈ ਹਲੇ ਬੜਾ ਕੁਝ ਬਣਨਾ ਆ। ਤੇ ਆਪਾਂ ਸਾਰੇ ਮਿਲ ਜੁਲ ਕੇ ਆਪਣੇ ਪੰਜਾਬ ਨੂੰ ਅੱਗੇ ਵਧਾਈਏ, ਕਿਉਂਕਿ ਇਹੀ ਸਾਡਾ ਮੌਕਾ, ਸਾਡਾ ਆਪਾਂ ਮੌਕਾ ਖੁੰਝੀਏ ਨਾ। ਤੇ ਜਰੂਰ 19 ਤਰੀਕ ਨੂੰ ਪਹੁੰਚੋ ਤੇ ਸਾਨੂੰ ਸਪੋਰਟ ਕਰੋ, ਆਪਣਾ ਫਰਜ਼ ਨਿਭਾਓ, ਬਾਕੀ ਦੀਆਂ ਜ਼ਿੰਮੇਵਾਰੀਆਂ ਸਰਕਾਰ ਤੇ ਛੱਡ ਦਿਓ।
क्यों जरूरी होती है वोट? वोट का दिन इसलिए जरूरी होता है क्योंकि वोट हम एक दिन डालते हैं, लेकिन उस एक दिन डाली हुई वोट का असर हमारी जिंदगी पे, हमारे इलाकों पर कई सालों तक रहता है। सही जगह वोट पा दी तो आने वाले सालों में हमारे इलाके में काम होगा, हमारे हलके का विकास होगा। लेकिन मान लीजिए गलती हो गई, क्योंकि चुनाव के समय तो हर तरह के लोग आते हैं, कोई झूठे वादे करता है, कोई पांव पकड़ता है, कोई बहलाता है, कोई फुसलाता है। मान लीजिए हमसे गलती हो गई, लेकिन हम कितना भी पछताएं, हम अपने वोट का फैसला बदल नहीं सकते हैं। इसलिए हमें 19 तारीख को बहुत सोच समझकर अपना वोट डालना है।
और वोट झाड़ू वाले को डालना है जी, मेरे भाषण की जरूरत ही क्या है। हमें अपना वोट किसको डालना है? वैसे तो भाई साहब ने बता ही दिया, झाड़ू वाले को डालना है। हमें वोट उसको डालना है जो हमारे लिए काम करेगा, ठीक है ना जी? काम के लिए ही वोट डालना है ना। अब बताइए काम कौन करेगा? देखो जी, काम तो एक ही आदमी कर सकता है। आम आदमी पार्टी का विधायक Sanjeev Arora जी आपके हलके के लिए, आपके इलाके के लिए काम कर सकते हैं और कोई काम नहीं कर सकता। पंजाब में भगवंत मान जी की सरकार है, आम आदमी पार्टी की सरकार है, तो अगर कोई काम करवा पाएगा तो वो आम आदमी पार्टी का ही विधायक काम करवा पाएगा, किसी और पार्टी का विधायक काम नहीं करवा पाएगा। मान लीजिए हमने जो सामने खड़े हैं आशू जी, उनको वोट डाल दी। कई लोग मुझे कह रहे थे अभी जब मैं आई लुधियाना कि जी वो तो बहुत पुराने हैं, वो 10 साल विधायक रहे, हम उन्हें बचपन से जानते हैं। ऐसी बातें चल रही हैं कि नहीं चल रही? अगर आपने उनको वोट डाल दिया तो आपको क्या मिलेगा? आपको मिलेगा एक विपक्ष का विधायक जो चुनाव से पहले ही भगवंत मान साहब से झगड़ा कर रहा है, चुनाव के बाद भी, जीतने के बाद भी सिर्फ झगड़ा करता रहेगा। बताइए सही कह रही हूं गलत कह रही हूं? तो झगड़ा करने वाला विधायक काम करवा पाएगा कि Sanjeev Arora जी काम करवा पाएंगे? किस किस को लगता है Sanjeev Arora जी काम करवा पाएंगे? जरा हाथ खड़े करके दिखा दीजिए, मीडिया वाले भी दिखा दे, पूरे इलाके को लगता है Sanjeev Arora जी काम करवा पाएंगे। आशू जी तो अभी से ही झगड़ा कर रहे हैं, मैं टीवी पे देखती हूँ रोज मान साहब को कुछ उल्टा सीधा कहते हैं, रोज कुछ उल्टा सीधा कहते हैं। अब रोज रोज गाली गलौज करने वाला, सीएम साहब से झगड़ा करने वाला, बताइए काम करवा पाएगा क्या? बताओ जी, काम करवा पाएगा?